ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦਾਸ ਸਿੰਘ ਬਰਾੜ ਹੈ। ਅਸੀਂ ਗ੍ਰੀਨ ਐਵਨਿਊ 'ਚ ਰਹਿੰਦੇ ਹੈਗੇ ਹਾਂ।
ਕੀ ਗੱਲ ਹੋਈ ਤੁਹਾਡੇ ਬੇਟੇ ਨਾਲ ਜੀ?
ਸਾਡਾ ਬੇਟਾ ਜਿਹੜਾ ਸਵਿਮਰ ਹੈਗਾ ਹੈ, ਅੱਛਾ ਸਵਿਮਰ ਹੈ, ਜਿਹੜਾ ਇੰਟਰਨੈਸ਼ਨਲ ਪੱਧਰ ਤੇ ਵਰਲਡ ਯੂਨੀਵਰਸਿਟੀ ਖੇਡਿਆ ਹੋਇਆ ਹੈ ਤੇ ਉਹ ਜਾਣੀ ਸਪੋਰਟਸ ਗਰਾਊਂਡ ਦੇ ਉੱਪਰ ਹੀ ਜਿਹੜਾ ਉਹਨੂੰ ਨੌਕਰੀ ਮਿਲੀ ਹੋਈ ਹੈ CDPO। ਪਰ ਅੱਜ ਕੱਲ੍ਹ ਉਹ ਜਿਹੜਾ ਪੋਸਟਿੰਗ ਹੈਗੀ ਹੈ ਫਿਰੋਜ਼ਪੁਰ ਹੈਗੀ ਹੈ, DPO ਦੇ ਤੌਰ ਤੇ, ਡਿਸਟ੍ਰਿਕਟ ਪ੍ਰੋਗਰਾਮ ਅਫਸਰ ਦੇ ਤੌਰ ਤੇ। ਇਹ ਯਾਨੀ ਕਿ ਲਗਭਗ 14/6 ਦੀ ਘਟਨਾ ਹੈ ਰਾਤ ਦੀ 9:20 ਤੇ ਉਹ ਸਾਡਾ ਇੱਕ ਸਵਿਮਿੰਗ ਪੂਲ ਬਣਾਇਆ ਹੋਇਆ ਹੈਗਾ ਮੇਰੇ ਵੱਲੋਂ ਨੈਸ਼ਨਲ ਹਾਈਵੇ ਤੇ NH 54 ਤੇ, ਜਿੱਥੇ ਅਸੀਂ ਬੱਚਿਆਂ ਨੂੰ ਜਿਹੜੀ ਸਵਿਮਿੰਗ ਦੀ ਟ੍ਰੇਨਿੰਗ ਦਿੰਦੇ ਹੈਗੇ ਆ ਤੇ ਬੇਟਾ ਵੀ ਆ ਕੇ ਸ਼ਾਮ ਨੂੰ ਉੱਥੇ ਸਵਿਮਿੰਗ ਕਰਦਾ ਤੇ ਨਾਲੇ ਬੱਚਿਆਂ ਨੂੰ ਵੀ ਆਪਦੇ ਜਿਹੜੇ ਆ, ਕਿਉਂਕਿ ਉਹ ਇੰਟਰਨੈਸ਼ਨਲ ਸਵਿਮਰ ਆ ਤੇ ਉਹ ਆਪਦੇ ਗੁਰ ਦੱਸਦਾ ਰਹਿੰਦਾ ਹੈਗਾ, ਟ੍ਰੇਨ ਕਰਦਾ ਰਹਿੰਦਾ ਹੈਗਾ। ਰੋਜ਼ ਰਾਤ ਨੂੰ ਲਗਭਗ 9, 9:30 ਵਜੇ ਉਹ ਘਰ ਆਉਂਦਾ ਹੈਗਾ। ਉਸ ਦੀ ਜਿਹੜੀ ਹੈ ਉਸ ਦਿਨ ਜਿਹੜਾ 14/6 ਨੂੰ ਉਹ 9:20 ਦੇ ਉੱਪਰ ਉਹ ਪੁਲ ਤੋਂ ਨਿਕਲਿਆ ਹੈਗਾ, ਕੈਮਰਿਆਂ ਦੇ ਵਿੱਚ ਜਿਹੜੀ ਦਰਜ ਗੱਲ ਹੈ, ਤੇ 9:22 ਤੇ ਲਗਭਗ ਉਹ ਵੰਸ਼ ਵਿਲਾ ਜਿਹੜਾ ਰੈਸਟੋਰੈਂਟ ਕੋਲੋਂ ਮੁੜਦਾ ਹੈਗਾ। ਉੱਥੋਂ ਦੀਆਂ ਜਿਹੜੀਆਂ ਵੀਡੀਓਜ਼ ਫੁਟੇਜ ਹੈਗੀਆਂ ਕੈਮਰਿਆਂ ਦੀਆਂ, ਇੱਕ ਜਿਹੜੀ ਆ ਫਾਰਚੂਨਰ ਗੱਡੀ, ਇਹਨਾਂ ਦੀ ਫਾਰਚੂਨਰ ਗੱਡੀ ਦੇ ਮਗਰ ਜਿਹੜੀ ਆ ਲੱਗਦੀ ਆ। ਫਿਰ ਗਾਂਹ ਅੱਗੇ ਜਿਹੜੀ ਆ ਜਦੋਂ ਪੈਟਰੋਲ ਪੰਪ ਦੇ ਨੇੜੇ ਆਉਂਦਾ ਹੈਗਾ, ਇੱਕ ਗੱਡੀ ਹੋਰ ਜਿਹੜੀ ਇੰਡੀਗੋ ਜਿਹੜੀ ਹੈਗੀ ਆ, ਦਿੱਲੀ ਨੰਬਰ ਜਿਹੜੀ ਆ, ਉਹ ਇਹਦੇ ਮਗਰ ਲੱਗਦੀ ਆ। ਦੋ ਗੱਡੀਆਂ ਦਾ ਮਗਰਾ ਕਰਨ ਲੱਗਦੀਆਂ ਹੈਗੀਆਂ। ਇਹ ਜਦੋਂ ਨਹਿਰ ਦਾ ਪੁਲ ਮੁੜਦਾ ਹੈਗਾ ਚਾਂਦ ਪੈਲਸ ਤੋਂ ਥੋੜ੍ਹਾ ਪਹਿਲਾਂ, ਇੱਕ ਬੜੀ ਯੋਜਨਾਬੰਦੀ ਢੰਗ ਨਾਲ ਜਿਹੜਾ ਟਰੈਕਟਰ ਟਰਾਲੀ ਨੂੰ ਬਿਲਕੁਲ ਟੇਢਾ ਕਰਕੇ ਤੇ ਉੱਥੇ ਲਗਾਇਆ ਗਿਆ ਸੀ, ਜਿਹਦੇ ਨਾਲ ਉਹਨੂੰ ਗੱਡੀ ਨੂੰ ਰੋਕ ਲਿਆ ਗਿਆ ਤੇ ਪਿੱਛੋਂ ਜਿਹੜੀ ਇੰਡੀਗੋ ਜਿਹੜੀ ਗੱਡੀ ਉਹਨਾਂ ਦੀ ਤੇ ਦੂਜੀਆਂ ਗੱਡੀਆਂ ਨੇ ਪਿੱਛੇ ਟੱਕਰ ਮਾਰਤੀ ਆ ਉਹਨੂੰ ਤੇ ਦਬਾ ਦਬ ਜਿਹੜੀ ਆ ਉਹ 10-12 ਬੰਦੇ ਜਿਹੜੇ ਆ ਗੱਡੀਆਂ ਚੋਂ ਨਿਕਲਦੇ ਆ, ਫਾਇਰਿੰਗ ਸ਼ੁਰੂ ਕਰ ਦਿੰਦੇ ਆ ਤੇ ਨਾਲ ਹੀ ਜਿਹੜੀਆਂ ਇੱਟਾਂ ਦੇ ਨਾਲ ਜਿਹੜੀ ਉਹਦੀ ਸ਼ੀਸ਼ੇ ਭੰਨ ਦਿੰਦੇ ਆ ਗੱਡੀਆਂ ਦੇ ਤੇ ਉਹਨੂੰ ਵਿੱਚੋਂ ਖਿੱਚਣ ਦੀ ਕੋਸ਼ਿਸ਼ ਕਰਦੇ ਆ। ਗੱਡੀ ਦੇ ਵਿੱਚ ਯਾਨੀ ਕਿ ਉਹਨੂੰ ਕੱਢਦੇ ਆ ਬਾਹਰ ਕੱਢ ਕੇ ਬਾਹਰ ਜਿਹੜੀ ਆ ਕੁੱਟਮਾਰ ਕਰ, ਉਹ ਜਿਹੜੀ ਦੂਜੇ ਪਾਸੇ ਕੰਡਕਟਰ ਸਾਈਡ ਵਾਲੇ ਪਾਸੇ ਤੇ ਭੱਜਣ ਦੀ ਕੋਸ਼ਿਸ਼ ਕਰਦਾ ਹੈਗਾ। ਅੱਗੇ ਝਾੜੀਆਂ ਹੈਗੀਆਂ ਨਾਲ, ਉਹ ਝਾੜੀਆਂ ਦੇ ਵਿੱਚ ਛਾਲ ਵੱਜਦੀ ਆ। ਉੱਥੇ ਜਿਹੜੀਆਂ ਡੂੰਘਾ ਥੱਲੇ ਥਾਂ ਖਤਾਨ ਟਾਈਪ ਮਗਰੀ ਉਹ ਜਿਹੜੀ ਉੱਤੇ ਛਾਲ ਮਾਰ ਦਿੰਦੇ ਆ ਅਤੇ ਬੇਸਬਾਲਾਂ 'ਤੇ ਜਿਹੜੀਆਂ ਰਾੜਾਂ ਦੇ ਨਾਲ ਉਹਨਾਂ ਦੀ ਬੁਰੀ ਤਰ੍ਹਾਂ ਹਮਲਾ ਕਰਦੇ ਆ। ਜਿਹੜਾ ਉਹਨੂੰ ਲਗਭਗ ਜਿਹੜਾ ਮਰਿਆ ਹੋਇਆ ਇੱਕ ਬੰਦਾ ਉਹਨੂੰ ਕਹਿੰਦਾ ਵੀ ਮਰ ਗਿਆ, ਚਲੋ ਛੱਡੋ ਹੁਣ, ਅਤੇ ਜਾਣੀ ਉਹਨੂੰ ਇੱਕ ਮਰਿਆ ਹੋਇਆ ਸਮਝ ਕੇ ਉੱਥੇ ਸਿੱਟ ਕੇ ਜਿਹੜਾ ਖਤਾਨਾਂ ਦੇ ਵਿੱਚ ਜਿਹੜੇ ਉੱਥੋਂ ਭੱਜ ਜਾਂਦੇ ਹੈਗੇ। ਅਤੇ ਇੱਥੋਂ ਤੱਕ ਕਿ ਜਿਹੜਾ ਟਰੈਫਿਕ ਵੀ ਡਿਵਰਟ ਕੀਤਾ ਜਾਂਦਾ ਹੈਗਾ। ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਲਈ ਬੜੀ ਹੀ ਯੋਜਨਾਬੰਦੀ ਢੰਗ ਨਾਲ ਜਿਹੜੀ ਹੋਈ ਹੁੰਦੀ ਹੈਗੀ ਹੈ।
ਕੁੱਟਮਾਰ ਕੀਤੀ ਗਈ।
ਯਾਨੀ ਬੁਰੀ ਤਰ੍ਹਾਂ ਕੁੱਟਮਾਰ, ਜਾਣੀ ਜਦੋਂ ਸਾਨੂੰ ਉੱਥੇ ਲਗਭਗ ਕੋਈ ਜਿਹੜੇ ਰਾਹਗੀਰਾਂ ਦਾ ਇਕੱਠ ਹੋ ਜਾਂਦਾ 2-4 ਮਿੰਟ ਦੇ ਵਿੱਚ, ਉੱਥੇ ਜਿਹੜੀ ਆ ਬੇਟਾ ਇਹਨੂੰ ਮਾੜੀ ਜਿਹੀ ਸੁਰਤ ਆਉਂਦੀ ਆ ਅਤੇ ਉਹ ਤਾਂਹ ਨੂੰ ਪਲਟੀ 'ਤੇ ਚੜ੍ਹ ਜਾਂਦਾ ਹੈਗਾ ਅਤੇ ਉਹਦੇ ਕੱਪੜਿਆਂ ਨੂੰ ਪੂਰੀ ਤਰ੍ਹਾਂ ਪਾੜ ਦਿੱਤਾ ਜਾਂਦਾ ਹੈਗਾ। ਪਾੜੇ ਹੁੰਦੇ ਆ ਅਤੇ ਉਹ ਜਿਹੜਾ ਉਹਦੀ ਗੱਡੀ ਦੇ ਵਿੱਚ ਜਿਹੜਾ ਉਹਨੂੰ ਇੱਕ ਬੰਦਾ ਸਹਾਰਾ ਦੇ ਕੇ ਮਾੜਾ ਜਿਹਾ ਯਾਨੀ ਕਿ ਸਟੀਅਰਿੰਗ 'ਤੇ ਉਹਦਾ ਸਿਰ ਲੰਬਾ ਪਿਆ ਹੁੰਦਾ। ਜਦੋਂ ਅਸੀਂ ਉਸ ਨੂੰ ਜਾ ਕੇ ਇੱਕ ਰਾਹਗੀਰ ਜਿਹੜਾ ਕੋਈ ਫੁੱਟਬਾਲ ਕੋਚ ਸੀਗਾ, ਉਹਨੇ ਜਿਹੜਾ ਇੱਕ ਫੋਰਸ ਮੈਂਬਰ ਹੈ ਸਾਡਾ ਪੰਜਾਬ ਪੁਲਿਸ ਦੇ ਵਿੱਚ ਸਾਜਨ ਨੂੰ ਫੋਨ ਕਰਦਾ ਵੀ ਕਹਿੰਦਾ ਕਰਨ ਦੇ ਸੱਟਾਂ ਵੱਜ ਗਈਆਂ, ਇੱਥੇ ਕੋਈ ਮਾਰ ਗਿਆ ਉਹਨੂੰ। ਅਤੇ ਉਹ ਲਗਾਤਾਰ ਹੀ ਸਾਨੂੰ ਜਿਹੜਾ ਸਾਜਨ ਨੇ ਸਾਨੂੰ ਫੋਨ ਕੀਤਾ ਕਿ ਇਹਨਾਂ ਕਰਨ ਨੂੰ ਵੇਖੋ ਚਾਂਦ ਪੈਲਸ ਦੇ ਕੋਲੇ ਉਹਦੇ ਕੋਲੇ ਸੱਟਾਂ ਮਾਰ ਗਿਆ ਕੋਈ। ਅਸੀਂ ਗ੍ਰੀਨ ਐਵਨਿਊ 'ਚ ਰਹਿੰਦੇ ਹਾਂ, 2 ਮਿੰਟ ਦੇ ਵਿੱਚ ਹੀ ਉੱਥੇ ਜਾ ਕੇ ਗੱਡੀ 'ਤੇ ਪਹੁੰਚਦੇ ਹਾਂ, ਉਹਨੂੰ ਚੱਕਦੇ ਹਾਂ ਉੱਥੋਂ ਅਤੇ ਚੱਕ ਕੇ ਅਸੀਂ ਹਸਪੀਟਲ ਲੈ ਕੇ ਆਉਂਦੇ ਹਾਂ।
ਕੋਈ ਕਾਰਨ ਕੀ ਰਿਹਾ ਕੁੱਟਮਾਰ ਦਾ, ਕੋਈ ਵਜ੍ਹਾ ਕੀ ਰਹੀ?
ਕੁੱਟਮਾਰ ਦਾ ਕਾਰਨ ਜਿਹੜਾ ਮੈਨੂੰ ਲੱਗਦਾ ਵੀ ਐਵੇਂ ਬੇਵਜ੍ਹਾ ਸ਼ੱਕ ਹੀ ਸੀਗਾ।
ਤੇ ਉਹ ਕੌਣ ਸੀ ਬੰਦੇ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਉਹ ਬੰਦੇ ਜਿਹੜੇ ਆ, ਇੱਕ ਤਾਂ ਪਵਿੱਤਰ ਸਿੰਘ ਸੀ ਅਤੇ ਦੂਜਾ ਜਿਹੜਾ ਪ੍ਰਤਾਪ ਸਿੰਘ, ਕੁਛ ਉਹਦੇ ਰਿਸ਼ਤੇਦਾਰ ਸੀ ਜਿਹੜੇ ਪਛਾਣੇ ਗਏ ਪੰਜ ਛੇ ਜਿਹੜੇ ਆ। ਪਹਿਲਾਂ
ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ ਇਸ ਮਸਲੇ 'ਚ?
ਪੁਲਿਸ ਨੇ ਜਿਹੜੀ ਆ ਹੁਣ ਇਹ ਘਟਨਾ ਤੁਸੀਂ ਅਜੇ ਪੂਰੀ ਸੁਣ ਲਓ ਪਹਿਲੇ ਵਾਲੀ ਜਿਹੜੀ ਆ, ਜਦੋਂ ਅਸੀਂ ਲਿਆਉਣੇ ਆ ਉਦੋਂ ਲਿਆਉਣ ਤੋਂ ਪਹਿਲਾਂ ਹੀ ਉਹ ਜਿਹੜੇ ਬੰਦੇ ਆ ਆਪੇ ਹੀ ਜਿਹੜੀ ਆ ਪੱਟ ਦੇ ਵਿੱਚ ਦੀ ਫਾਇਰ ਜਿਹੜਾ ਸਿੱਧਾ ਲੰਘਦਾ ਨਾਲ ਹੀ ਲੰਘਾ ਕੇ ਉੱਥੇ ਦਾਖਲ ਹੁੰਦੇ ਆ। ਅਤੇ ਜੇ 10 ਵਜੇ ਦਾਖਲ ਹੁੰਦੇ ਆ ਤਾਂ 10:30 ਨੂੰ ਉਹਨਾਂ ਦੀ ਜਿਹੜੀ ਆ FIR ਕੱਟੀ ਜਾਂਦੀ ਆ ਅਤੇ 307 ਨਾਲੇ ਸਾਡੇ ਬੱਚੇ ਨੂੰ ਮਰਨ ਕਿਨਾਰੇ ਕਰ ਦਿੱਤਾ ਜਾਂਦਾ ਹੈਗਾ, ਮਾਰ ਦਿੱਤਾ ਜਾਂਦਾ ਲਗਭਗ। ਅਤੇ ਉਹਦੇ 'ਤੇ ਜਿਹੜੀ ਆ FIR ਜਿਹੜੀ ਆ ਪ੍ਰਸ਼ਾਸਨ ਵੱਲੋਂ ਜਿਹੜੀ ਆ ਇੱਕ ਗਿਣੀ ਮਿਥੀ ਯੋਜਨਾ ਸੀ ਜਿਹੜੀ ਪਹਿਲਾਂ ਹੀ ਸੀ ਵੀ ਇਹਨੂੰ ਇਸ ਤਰ੍ਹਾਂ ਕਰਨਾ ਹੈਗਾ, ਨਾਲੇ ਕੁੱਟਣਾ ਨਾਲੇ ਸਾਡੇ ਪਰ ਬੇਟੇ 'ਤੇ ਹੀ ਪਰਚਾ ਦਰਜ ਕਰਵਾ ਦਿੱਤਾ ਜਾਂਦਾ ਹੈ।
ਤੁਹਾਡੇ ਬੇਟੇ ਤੇ ਪਰਚਾ ਦਿੱਤਾ? ਤੇ ਤੁਹਾਡੇ ਬੇਟੇ ਵੱਲੋਂ ਕੋਈ ਕਾਰਵਾਈ ਉਧਰੋਂ ਕੋਈ ਪੁਲਿਸ ਨੇ ਕੋਈ ਕੀਤੀ ਹੈ ਇਹਦੇ ਹੱਕ 'ਚ?
ਹਜੇ ਤੱਕ ਸਿਰਫ DDR ਕੱਟੀ ਹੈ, ਉਹਦੀਆਂ ਜਿਹੜੀਆਂ ਪਸਲੀਆਂ ਬੁਰੀ ਤਰ੍ਹਾਂ ਟੁੱਟੀਆਂ ਹੋਈਆਂ, ਉਹਦੇ ਸਿਰ 'ਚ ਦੇ ਵਿੱਚ ਵੀ ਸੱਟ ਆ, ਪਰ ਥੱਲੇ ਲੱਤਾਂ 'ਤੇ ਵੀ ਸੱਟ ਹੈਗੀਆਂ ਅਤੇ ਉਹ ICU ਦੇ ਵਿੱਚ ਅਜੇ ਵੀ। ਅਤੇ ਉਹਦੇ 'ਤੇ ਜਿਹੜੀ DDR ਹੈਗੀ ਆ ਉਹਦੇ 'ਚ 741, 323 ਐਵੇਂ ਨਿੱਕੀਆਂ ਮੋਟੀਆਂ ਧਾਰਾਵਾਂ ਜਿਹੀਆਂ ਲਾ ਕੇ ਜਿਹੜਾ।
ਕੀ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਘੱਟੋ ਘੱਟ ਜਿਹੜਾ ਜੋ ਸਾਡਾ ਜਿਹੜਾ ਪਰਚਾ ਬਣਦਾ ਹੈਗਾ ਜਾਣੀ ਉਹਨੂੰ ਅਟੈਂਪਟ ਟੂ ਮਰਡਰ ਕੀਤਾ ਗਿਆ ਹੈ, ਉਹਦੇ ਉਹ ਜਿਹੜਾ ਕੇਸ ਦਰਜ ਹੋਣਾ ਚਾਹੀਦਾ ਹੈਗਾ। ਇਹਦੇ 'ਚ ਇੱਕ ਯੋਜਨਾਬੰਦੀ ਢੰਗ ਨਾਲ ਲਗਾਤਾਰ ਜਿਹੜੀ ਆ ਉਹਦੇ ਮਗਰ ਰੈਕਿੰਗ ਹੋ ਰਹੀ ਸੀ। ਉਹਦੇ 'ਚ ਵੀ ਮੈਂ ਤੁਹਾਨੂੰ ਦੱਸਦਾ ਹੈਗਾ, ਯਾਨੀ ਕਿ ਇਹ 23/5 ਨੂੰ ਵੀ ਉਹ ਜਿਹੜਾ ਪਵਿੱਤਰ ਸਿੰਘ ਹੈ, ਉਹ ਜਿਹੜਾ ਸਾਡੇ ਘਰੇ ਜਿਹੜਾ ਪਿਸਤੌਲ ਲੈ ਕੇ ਜਿਹੜਾ ਇਹਨੂੰ ਧਮਕਾਉਣ ਆਉਂਦਾ ਹੈਗਾ। ਅਸੀਂ ਉਹਦੀ ਸਾਰੀ ਜਿਹੜੀ ਆ ਦਰਖਾਸਤ ਜਿਹੜੀ SSSP faridkot ਨੂੰ ਦਿੰਦੇ ਹਾਂ ਵੀ ਸਾਨੂੰ ਜਿਹੜਾ ਇਹ ਬੰਦਾ ਜਿਹੜਾ ਨਸ਼ੇੜੀ ਹੈਗਾ, ਚਿੱਟਾ ਲਾਉਂਦਾ ਹੈਗਾ, ਕ੍ਰਿਕਟ ਦਾ ਸੱਟਾ ਖੇਡਦਾ ਹੈਗਾ, ਜਾਣੀ ਮੈਂਟਲੀ ਤੌਰ 'ਤੇ ਅਪਸੈਟ ਲੱਗਦਾ ਸਾਨੂੰ, ਸਾਡਾ ਨੁਕਸਾਨ ਕਰ ਸਕਦਾ ਹੈਗਾ।
ਪੁਲਿਸ ਨੇ ਕੋਈ ਉਸ ਤੇ ਕੋਈ ਕਾਰਵਾਈ ਕੀਤੀ?
ਨਹੀਂ ਕੀਤੀ ਕੁਛ ਵੀ।
ਫਿਰ ਜਿਹੜਾ ਫਿਰੋਜ਼ਪੁਰ ਹੋਇਆ ਸੀ ਅਟੈਕ, ਉਹਦੇ ਤੇ ਕੋਈ ਕਾਰਵਾਈ ਕੀਤੀ?
ਹਾਂ, ਫਿਰੋਜ਼ਪੁਰ ਵੀ ਉਹ ਤੋਂ ਬਾਅਦ ਕੀ ਹੋਇਆ, ਯਾਨੀ ਕਿ 5 ਜੂਨ ਨੂੰ ਜਿਹੜਾ ਫਿਰੋਜ਼ਪੁਰ ਫੇਰ ਜਿਹੜਾ ਉੱਥੇ ਇਹਦੀ ਬਦਲੀ ਜਿਹੜੀ ਆ ਇਲੈਕਸ਼ਨ ਕਰਕੇ ਜਿਹੜੀ ਆ ਹੋਮ ਡਿਸਟ੍ਰਿਕਟ ਹੋਣ ਕਰਕੇ ਇੱਥੋਂ ਬਦਲੀ ਜਿਹੜੀ ਫਿਰੋਜ਼ਪੁਰ ਹੋ ਗਈ ਸੀਗੀ ਅੱਜ ਤੋਂ 5-6 ਮਹੀਨੇ ਪਹਿਲਾਂ। ਉੱਥੇ ਵੀ ਇਹਨਾਂ ਨੇ ਯਾਨੀ ਕਿ 5 ਜੂਨ ਨੂੰ ਜਿਹੜਾ ਅਟੈਕ ਕਰਨ ਦੀ ਕੋਸ਼ਿਸ਼ ਹੋਈ ਹੈ। ਉੱਥੇ ਜਿਹੜਾ ਇੱਕ ਉਹਨਾਂ ਨੇ ਇੱਕ ਮੁਲਾਜ਼ਮ ਨੂੰ ਕੱਢ ਲੈਂਦੇ ਆ ਦਫ਼ਤਰ ਦੇ ਵਿੱਚੋਂ, ਜਦੋਂ ਇਹ ਬਾਹਰ ਨਿਕਲਦਾ ਰੋਟੀ ਖਾਣ ਲਈ ਤਾਂ ਉਹ ਫਿਰ ਬਾਅਦ ਵਿੱਚ ਪਤਾ ਵੀ ਲੱਗ ਜਾਂਦਾ ਉਹਦੇ ਫੋਨ ਤੋਂ, ਅਤੇ ਜਦੋਂ ਥੱਲੇ ਆਉਂਦਾ ਤਾਂ ਉਹਨੂੰ ਜਿਹੜੀ
ਨਹੀਂ, ਉੱਥੇ ਪੁਲਿਸ ਨੇ ਕੋਈ, ਫਿਰੋਜ਼ਪੁਰ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ?
ਨਾ ਜੀ ਨਾ, ਪਹਿਲਾਂ ਉਹ ਜਿਹੜਾ ਕੈਂਟ ਦੇ ਵਿੱਚ ਜਿਹੜੀ ਆ SHO ਨੂੰ ਜਿਹੜੀ ਦਰਖਾਸਤ ਦਿੱਤੀ ਗਈ, ਉਹ ਤੋਂ ਬਾਅਦ ਕੁਝ ਨਹੀਂ ਹੋਇਆ। ਫਿਰ ਜਿਹੜਾ SSP Firozpur ਨੂੰ ਜਿਹੜੀ ਦਰਖਾਸਤ ਦਿੱਤੀ ਗਈ, ਉਹਦੇ 'ਤੇ ਵੀ ਕੁਝ ਨਹੀਂ ਹੋਇਆ।
ਇੱਕ ਇੱਦਾਂ ਜ਼ਿਲ੍ਹਾ ਲੈਵਲ ਦਾ ਅਫਸਰ ਹੋਵੇ ਤੇ ਉਹਦੇ ਤੇ ਅਟੈਕ ਹੁੰਦਾ ਹੋਵੇ, ਫਿਰ ਪੁਲਿਸ ਕਾਰਵਾਈ ਨਾ ਕਰੇ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹ ਦੇਖੋ ਵੀ ਜਿਹੜਾ ਅੱਜ ਦਾ ਭ੍ਰਿਸ਼ਟ ਸਿਸਟਮ ਹੈਗਾ, ਜਿਹੜਾ ਪੋਲੀਟੀਕਲੀ ਅਤੇ ਜਿਹੜਾ ਉਹੀ ਜਿਹੜਾ ਅਸੀਂ ਦੇਖਦੇ ਰਹੇ ਹਾਂ ਪਿਛਲੇ ਸਾਲਾਂ ਤੋਂ ਕਿਵੇਂ ਸਿਆਸੀ ਲੋਕ ਇਹ।
ਕੀ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਇਹਦੀਆਂ ਧਾਰਾਵਾਂ ਜਿਹੜੀਆਂ ਪਰਚੇ ਦੀਆਂ ਬਣਨੀਆਂ ਚਾਹੀਦੀਆਂ, ਜੋ ਦੋਸ਼ੀ ਹੈਗੇ ਆ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਇਨਸਾਫ।
ਅਤੇ ਜਿਹੜਾ ਸਾਡਾ ਪਹਿਲਾਂ ਜਿਹੜੀ ਕਾਰਵਾਈ ਨਹੀਂ ਹੋਈ, ਜਿਹੜੀ ਜਿਸ ਦਾ ਵਜ੍ਹਾ ਬਣੀ ਹੈ ਵੀ ਜੇ ਪਹਿਲੀਆਂ ਸਾਡੀਆਂ ਦਰਖਾਸਤਾਂ 'ਤੇ ਜਿਹੜੀ ਕਾਰਵਾਈ ਹੋ ਜਾਂਦੀ, ਇਹ ਐਡੀ ਵੱਡੀ ਵਾਰਦਾਤ ਨਹੀਂ ਸੀ ਹੋਣੀ।
ਕੀ ਗੱਲ ਹੋਈ ਹੈ ਬੇਟੇ ਨਾਲ ਤੁਹਾਡੇ ਨਾਲ ਜੀ?
ਸਰ, ਬੇਟੇ ਨਾਲ ਤਾਂ ਉਹਨੂੰ ਆਕਸੀਜਨ ਲੱਗੀ ਹੋਈ ਹੈ, ਸੱਟਾਂ ਲੱਗੀਆਂ ਹੋਈਆਂ ਨੇ, ਬੁਰੀ ਹਾਲਤ ਹੋਈ ਪਈ ਹੈ, ਕੁੱਟਮਾਰ ਹੋਈ ਹੈ, ਨਾਲੇ ਸਾਡੇ ਨਾਲ ਧੱਕਾ ਕੀਤਾ ਗਿਆ ਅਤੇ ਨਾਲ ਸਾਡੇ 'ਤੇ ਹੀ ਪਰਚਾ ਦਰਜ ਕੀਤਾ ਗਿਆ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਤਾਂ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਕਿ ਨਹੀਂ ਕੀਤੀ?
ਉਹ DDR ਕੋਈ ਇੱਕ ਕੱਟੀ ਹੈ, ਹੋਰ ਤਾਂ ਅਜੇ ਕੋਈ ਕਾਰਵਾਈ ਸਾਡੀ ਕਿਸੇ ਚੀਜ਼ 'ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਇੱਕ ਜ਼ਿਲ੍ਹਾ ਲੈਵਲ ਦਾ ਅਧਿਕਾਰੀ ਹੋਵੇ, ਉਹਦੇ ਤੇ ਇੱਦਾਂ ਅਟੈਕ ਬਾਰ-ਬਾਰ ਹੁੰਦੇ ਹੋਣ ਤੇ ਪੁਲਿਸ ਕੋਈ ਕਾਰਵਾਈ ਨਾ ਕਰੇ, ਇਸ ਪਿੱਛੇ ਕੀ ਵੇਖਦੇ?
ਇਹ ਤਾਂ ਇਹ ਪ੍ਰੋਪੋਗੰਡੇ ਨਾਲ ਸਾਰਾ ਕੁਛ ਰਲ ਮਿਲ ਕੇ ਹੀ ਸਾਰਾ ਕੀਤਾ ਗਿਆ, ਸਾਰਾ ਯੋਜਨਾਬੱਧ ਤਰੀਕੇ ਨਾਲ ਕੀਤਾ ਗਿਆ ਜੀ। ਸਾਡੇ ਬੱਚੇ ਨੂੰ, ਮੇਰੇ ਬੱਚੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੇਰੇ ਬੱਚੇ ਨੂੰ ਕਰਪਟ ਬਣਾਇਆ ਜਾ ਰਿਹਾ।
ਨਹੀਂ ਜੀ, ਕ੍ਰਾਸ ਪਰਚਾ ਦਰਜ ਹੈਗਾ। ਜਾਂ ਤਾਂ ਉਹਨਾਂ ਨੂੰ ਆਲਰੇਡੀ ਦੱਸਿਆ ਵੀ ਆ, ਕਿਉਂਕਿ ਉਹਨਾਂ ਨੇ ਕੁੱਟਮਾਰ ਕੀਤੀ ਹੈ ਤਾਂ ਉਹਦਾ ਉਹਨਾਂ ਤੇ ਵੀ ਕ੍ਰਾਸ ਕੀਤਾ ਆ। ਪਰ ਇਹਨਾਂ ਵੱਲੋਂ ਜਿਹੜਾ ਹੈਗਾ ਪ੍ਰਾਇਮਰੀ ਜਿਹੜੀ ਇਨਫੋਰਮੇਸ਼ਨ ਮਿਲੀ ਆ, ਉਹ 'ਚ ਫਾਇਰ ਹੋਇਆ ਵੈਪਨ। ਕਿਸੇ ਦਾ ਇਹਨਾਂ ਦੇ ਨਾਮ ਤੇ ਲਾਇਸੈਂਸ ਹੀ ਨਹੀਂ ਹੈਗਾ, ਉਹ ਉੱਥੋਂ ਹੀ ਮਿਲਿਆ ਆਪਾਂ ਨੂੰ ਸਾਰਾ ਕੁਝ। ਔਰ ਉਹ ਦੂਸਰਾ ਉਹਦੇ ਜਦ ਗੋਲੀ ਕਿਸੇ ਨੂੰ ਲੱਗਦੀ ਆ, ਕਿਸੇ ਫਾਇਰ ਹੁੰਦਾ ਜੀ, ਉਹਦੇ 'ਚ ਜਿਹੜੀ ਆ ਮਾਰ ਦੇਣ ਦੀ ਨੀਤ ਨਾਲ ਹੀ ਜਿਹੜਾ ਉਹ ਉਹਨਾਂ ਨੇ ਲਿਖਾਇਆ ਬਿਆਨ।
ਇਹ ਵੀ ਕਿਹਾ ਹੈਗਾ ਕਿ
ਔਰ ਇਸ ਤੋਂ ਨੈਕਸਟ ਚੀਜ਼ ਦਾ ਪਤਾ ਲੱਗ ਜੂ ਜੀ ਇੰਜਰਡ ਆ ਬੰਦਾ, ਪੱਟ 'ਚ ਗੋਲੀ ਲੱਗੀ ਹੋਈ ਹੈ ਜੀ।
ਜਿਹੜੇ ਕਰਨ ਬਰਾੜ ਨੇ ਸੀਡੀਪੀਓ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਪਰ ਪਹਿਲਾਂ ਇਹਨਾਂ ਲੋਕਾਂ ਦੇ ਵੱਲੋਂ ਕਈ ਵਾਰ ਹਮਲਾ ਕੀਤਾ ਗਿਆ। ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਸੀ, ਘਰ ਵੀ ਜਾ ਕੇ ਧਮਕੀਆਂ ਦੇ ਕੇ ਆਏ ਸੀਗੇ, ਤਾਂ ਪੁਲਿਸ ਨੇ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ।
ਇਹਦੇ ਬਾਰੇ ਜਿਹੜੀ ਆ faridkot ਪੁਲਿਸ ਨੂੰ ਨਹੀਂ ਇਹਨਾਂ ਨੇ ਇਤਲਾਹ ਦਿੱਤੀ ਜੀ, ਫਿਰੋਜ਼ਪੁਰ ਬਾਰੇ ਦੱਸ ਰਹੇ ਜੀ। ਤਾਂ ਉਹ ਜਾਂ ਤਾਂ ਫਿਰੋਜ਼ਪੁਰ ਪੁਲਿਸ ਨੂੰ ਪਤਾ ਹੋ ਜਾਂ ਦੂਸਰਾ, ਕਿਉਂਕਿ ਇਹਨਾਂ ਦੇ ਜਿਹੜੇ ਘਰ ਇੱਥੇ ਸੀ, ਜਿਨ੍ਹਾਂ ਨੂੰ ਕੋਈ ਡਰ ਸੀ, ਸਾਨੂੰ ਲੋਕਲ ਅਪਰੋਚ ਕਰਨਾ ਚਾਹੀਦਾ ਸੀ ਇਹਨਾਂ ਨੂੰ।
ਹੁਣ ਕੀ ਕਾਰਵਾਈ ਕਹਿੰਦਾ ਲੋਕਲ ਵੀ ਕੀਤੀ ਹੋਈ ਸੀ ਕੋਈ, ਇਹਨਾਂ ਨੇ ਕੋਈ ਧਮਕੀਆਂ ਧਮਕੀਆਂ ਦੇ ਗਏ ਸੀ ਉਦੋਂ, ਕੋਈ ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਗਏ ਸੀ, ਉਹਨਾਂ ਦਰਖਾਸਤ ਦਿੱਤੀ ਸੀ, ਪਰ ਉੱਥੇ ਕੋਈ ਕਾਰਵਾਈ ਨਹੀਂ। ਜੇ ਕਾਰਵਾਈ ਹੋਈ ਹੁੰਦੀ ਤਾਂ ਕਹਿੰਦੇ ਅੱਜ ਆ ਦਿਨ ਨਹੀਂ ਸੀ।
ਤਾਂ ਸੀਡੀਪੀਓ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਤੇ ਉਹਨਾਂ ਨੇ ਤਾਂ ਫਿਰੋਜ਼ਪੁਰ ਬਾਰੇ ਦੱਸਿਆ ਮੈਨੂੰ, ਇੱਥੋਂ ਬਾਰੇ ਤਾਂ ਦੱਸਿਆ ਨਹੀਂਗਾ। ਤੇ ਦੱਸ ਦਿੱਤਾ ਇਹੋ ਜਿਹੀ ਕੋਈ ਗੱਲ ਨਹੀਂ ਵੀ ਤੁਸੀਂ ਸਾਨੂੰ ਚੈੱਕ ਕਰਕੇ ਦੇਖ ਲਓ।
ਫਿਲਹਾਲ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹਦੇ 'ਚ ਜੇ ਕੋਈ ਇਹਨਾਂ ਦਾ ਕੋਈ ਰਹਿੰਦਾ ਪੱਖ, ਕਿਉਂਕਿ ਐਕਸਰੇ ਰਿਪੋਰਟਾਂ ਆਉਣੀਆਂ ਹੁੰਦੀਆਂ, ਡਾਕਟਰ ਸਾਹਿਬ ਨੇ ਲਿਖਣਾ ਹੁੰਦਾ ਹੈ, ਤਾਂ ਡਾਕਟਰ ਸਾਹਿਬ ਦੇ ਲਿਖਣ ਤੋਂ ਬਾਅਦ ਸਾਰੀਆਂ ਚੀਜ਼ਾਂ ਫਾਈਨਲਾਈਜ਼ ਹੋਣੀਆਂ। ਅਜੇ ਪ੍ਰਾਇਮਰੀ ਸਟੇਜ ਤੇ ਮਤਲਬ ਕਿ ਜ਼ਿਆਦਾ ਕੁਝ ਨਹੀਂ ਕਿਹਾ ਜਾ ਸਕਦਾ ਹੁੰਦਾ।
ਇਹਨਾਂ ਨੂੰ
ਸਵਿਮਿੰਗ ਪੂਲ ਤੋਂ ਜਦੋਂ ਘਰ ਆ ਰਿਹਾ ਸੀ,
ਹੂੰ
ਮੇਰੇ ਬੰਦਿਆਂ ਨੇ ਅਟੈਕ ਕਰਤਾ
ਹੂੰ
ਤੇ ਮੈਂ ਕੁੱਟਮਾਰ ਕਰਕੇ ਐਂ ਸੀ ਕਿ ਮਰ ਗਿਆ ਕਿ ਖਤਾਂ 'ਚ ਸਿੱਟ ਗਏ ਬਸ।
ਤੇ ਕੌਣ ਬੰਦੇ ਸੀ, ਕੁਛ ਲੱਗਿਆ ਪਤਾ, ਕੋਈ ਵਜ੍ਹਾ ਰੰਜਿਸ਼ ਕੁਛ?
ਪਰ ਯਾਰ ਜ਼ਿਆਦਾ ਬੋਲਿਆ ਨਹੀਂ ਜਾਂਦਾ, ਇਹ ਪਰਿਵਾਰ ਨਾਲ ਗੱਲ ਕਰ ਲਓ।
ਠੀਕ।